ਤਸਵੀਰਾਂ ਕਪੂਰਥਲਾ ਦੇ ਮੁਹੱਲਾ ਅਜੀਤ ਨਗਰ ਦੀਆਂ ਨੇ, ਜਿੱਥੋਂ ਦਾ ਰਹਿਣ ਵਾਲਾ ਲਵਪ੍ਰੀਤ ਪੀਸੀਐਸ ਦੀ ਪ੍ਰੀਖਿਆ ਪਾਸ ਕਰਕੇ ਅਫਸਰ ਬਣ ਕੇ ਆਪਣੇ ਘਰ ਪਹੁੰਚਿਆ ਤਾਂ ਲੋਕਾਂ ਨੇ ਉਸ ਦਾ ਭਰਵਾਂ ਸਵਾਗਤ ਕੀਤਾ ਅਤੇ ਭੰਗੜੇ ਪਾ ਕੇ ਉਸ ਨੂੰ ਵਧਾਈਆਂ ਦਿੱਤੀਆਂ ਨੇ। ਤਾਂ ਇਸ ਦੌਰਾਨ ਉਸ ਦੇ ਕਰੀਬੀਆਂ ਦੇ ਵੱਲੋਂ ਅਤੇ ਮੁਹੱਲਾ ਨਿਵਾਸੀਆਂ ਦੇ ਵੱਲੋਂ ਫੁੱਲਾਂ ਦਾ ਹਾਰ ਪਾ ਕੇ ਉਸ ਦਾ ਸ਼ਾਹੀ ਸਵਾਗਤ ਕੀਤਾ ਗਿਆ। ਦੱਸਣਯੋਗ ਹੈ ਕਿ ਲਵਪ੍ਰੀਤ ਨੇ ਪੀਸੀਐਸ ਦੀ ਪ੍ਰੀਖਿਆ ਪਾਸ ਕਰਕੇ ਕਪੂਰਥਲੇ ਦਾ ਨਾਮ ਰੌਸ਼ਨ ਕੀਤਾ ਹੈ ਤੇ ਇਸ ਦੌਰਾਨ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਅਤੇ ਸ਼ਹਿਰ ਦੇ ਮੋਹਤਬਰ ਵਿਅਕਤੀ ਉਸ ਦੇ ਘਰ ਪਹੁੰਚੇ ਨੇ ਅਤੇ ਉਸ ਨੂੰ ਵਧਾਈਆਂ ਦਿੱਤੀਆਂ ਨੇ।
ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਤੇ ਮਾਂ ਵਾਕ ਨੂੰ ਇਹਨੇ ਸੰਪੂਰਨ ਕੀਤਾ। ਔਰ ਖੁਸ਼ੀ ਜਿਹੜੀ ਆ ਨਾ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਉਹਦਾ ਕਾਰਨ ਇਹ ਆ ਕਿਉਂਕਿ ਜਿਸ ਦਿਨ ਇਹ ਪਹਿਲੋਂ ਭਰਤੀ ਹੋਇਆ ਸੀ ਨਾ, ਤੇ ਮੈਂ ਇਸ ਦਿਨ ਇੱਕੋ ਗੱਲ ਕਹੀ ਸੀ ਬੱਚੇ ਵੀ ਇਹ ਤੇਰਾ ਜਗ੍ਹਾ ਨਹੀਂ, ਤੇਰੀ ਜਗ੍ਹਾ ਬਹੁਤ ਉੱਪਰ ਆ। ਔਰ ਇਸ ਬੱਚੇ ਨੇ ਉਸ ਗੱਲ ਦਾ ਮਾਣ ਰੱਖਿਆ ਔਰ ਅੱਜ ਜਿਸ ਜਗ੍ਹਾ ਤੇ ਇੱਕ ਪੀਸੀਐਸ ਲਈ ਸਿਲੈਕਟ ਹੋ ਕੇ ਗਿਆ, ਔਰ ਮੈਂ ਉਮੀਦ ਕਰਦਾ ਕਿ ਇਹ ਐਫਸੀਆਰ ਰਿਟਾਇਰ ਹੋਏਗਾ। ਇਹ ਮੇਰੀ ਸ਼ੁਭਕਾਮਨਾ। ਔਰ ਇਹ ਖੁਸ਼ੀ ਜਿਹੜੀ ਆ ਨਾ, ਇਹ ਦਿਲ ਤੋਂ ਹੁੰਦੀ ਆ ਹਮੇਸ਼ਾ ਹੀ। ਤੇ ਮੈਂ ਤੇ ਇਹੋ ਕਹੂੰਗਾ ਕਿ ਪ੍ਰਮਾਤਮਾ ਸਭ ਨੂੰ ਇਹੋ ਜਿਹੇ ਬੱਚੇ ਦੇਵੇ ਜੋ ਆਗਿਆਕਾਰ, ਮਿਹਨਤੀ ਤੇ ਆਪਣੇ ਸਮਾਜ ਦੇ ਵਿੱਚ ਇੱਕ ਨਾਮਨਾ ਵੀ ਖੱਟਣ। ਤੇ ਨਾਲ ਦੀ ਨਾਲ ਇੱਕ ਚੀਜ਼ ਬੇਨਤੀ ਵੀ ਕਰਦਾ ਜਾਊਂਗਾ ਕਿ ਕਾਨੂੰਨ ਨੂੰ ਮੁੱਖ ਰੱਖ ਕੇ ਜ਼ਿੰਦਗੀ 'ਚ ਕੰਮ ਕਰਨਾ, ਕਿਸੇ ਦੇ ਦਬਾਅ ਹੇਠ ਕੰਮ ਨਹੀਂ ਕਰਨਾ।
ਕਹਿਣ ਦਾ ਮਤਲਬ
ਔਰ ਕਿਉਂ ਨਹੀਂ? ਅੱਜ ਜੇਕਰ ਸਰਕਾਰਾਂ ਜੋ ਕੁਝ ਹੋ ਰਿਹਾ, ਕੀ ਹੋ ਰਿਹਾ, ਤੁਸੀਂ ਆਪ ਹੀ ਜਾਣਦੇ। ਸਰਕਾਰਾਂ ਹੀ ਸਾਰੀਆਂ ਵੇਖੀਆਂ, ਕਾਂਗਰਸ ਵੀ ਵੇਖੀ, ਅਕਾਲੀ ਵੀ ਵੇਖੇ, ਈਵਨ ਮਤਲਬ ਕਿ ਬੰਗਾਲ ਦੇ ਵਿੱਚ ਕਮਿਊਨਿਸਟ ਵੀ ਦੇਖੇ। ਅੱਜ ਕੀ ਹੋ ਰਿਹਾ? ਅੱਜ ਆਪਾਂ ਸਭ ਤੋਂ ਵਰਸਟ ਪੋਜੀਸ਼ਨ ਦੇ ਵਿੱਚ ਆ ਇਸ ਵੇਲੇ। ਔਰ ਜਿਹੜੀ ਇਹ ਪੋਜੀਸ਼ਨ ਆ, ਇਹਦੇ ਵਿੱਚ ਅਫਸਰਾਂ ਨੂੰ ਕਿੰਨਾ ਔਖਾ ਕੰਮ ਕਰਨਾ ਵਾ, ਉਹ ਵੀ ਬਹੁਤ ਮਹੱਤਵਪੂਰਨ ਆ। ਔਰ ਜਿਹੜਾ ਇਮਾਨਦਾਰ ਅਫਸਰ ਆ, ਉਹਨੂੰ ਗੁੱਠੇ ਲਾ ਕੇ ਵੀ ਰੱਖਿਆ ਜਾਂਦਾ ਵਾ। ਪਰ ਮੈਂ ਇੱਕ ਚੀਜ਼ ਕਹੂੰਗਾ, ਗੁੱਠੇ ਲਾ ਕੇ ਤੇ ਰਹਿ ਲਓ, ਪਰ ਗਲਤ ਕੰਮ ਨਾ ਕਰੋ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ
ਬਿਲਕੁਲ ਲੈ ਕੇ ਜਾਏਗੀ। ਔਰ ਮੈਂ ਉਮੀਦ ਕਰਦਾ, ਔਰ ਮੈਂ ਐਵੇਂ ਐਫਸੀਆਰ ਲਫ਼ਜ਼ ਨਹੀਂ ਯੂਜ਼ ਕੀਤਾ। ਐਫਸੀਆਰ ਬਣਨ ਲਈ ਬਾਰਾਂ ਸਾਲ ਬਾਅਦ ਇਹੋ ਬੱਚਾ ਸਾਡਾ ਜਿਹੜਾ ਵਾ ਜੁਆਇੰਟ ਸੈਕਟਰੀ ਹੋਏਗਾ, ਅਠਾਰਾਂ ਸਾਲ ਬਾਅਦ ਇਹੋ ਬੱਚਾ ਐਫਸੀਆਰ ਹੋਏਗਾ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਡਿਸੀਜਨ ਮੇਕਰ ਬਣਨਗੇ ਬੱਚੇ ਅੱਜ।
ਬਿਲਕੁਲ ਬਣਨਗੇ, ਕਿਉਂ ਨਹੀਂ ਬਣਨਗੇ? ਔਰ ਅਸੀਂ ਉਮੀਦ ਕਰਦੇ ਹਾਂ, ਔਰ ਇਸੇ ਉਮੀਦ ਨੂੰ ਲੈ ਕੇ ਅੱਜ ਤੁਸੀਂ ਸਾਰੇ ਜਿਹੜੇ ਵੈਲਵਿਸ਼ਰ ਆਏ ਆ, ਇਸੇ ਲਈ ਆਏ ਆ ਨਾ। ਔਰ ਇਹਦੇ ਵਿੱਚ ਤੁਸੀਂ ਪੋਲੀਟੀਸ਼ੀਅਨ ਵੀ ਹੋਵੋਗੇ, ਬਾਕੀ ਬਿਊਰੋਕ੍ਰੇਸੀ ਜਾਂ ਬਾਕੀ ਟੈਕਨੋਕ੍ਰੈਟ ਸਾਰੇ ਹੀ ਹੋਵੋਗੇ। ਔਰ ਮੈਂ ਉਮੀਦ ਕਰਦਾ ਕਿ ਇਹ ਬੱਚਾ ਸਾਡਾ ਜਿਹੜਾ ਵਾ, ਇਹ ਇਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਮਾਜ ਦੇ ਵਿੱਚ ਜੋ ਅੱਜ ਆਪਾਂ ਸਾਰੇ ਇਕੱਠੇ ਆ, ਸਾਡਾ ਸਿਰ ਉੱਚਾ ਕਰੇਗਾ।
ਔਰ ਇਹਦਾ ਇਕੱਲੇ ਦਾ ਸਿਰ ਨਹੀਂ ਉੱਚਾ ਹੋਏਗਾ, ਆਪਾਂ ਸਾਰੇ ਜਿਹੜੇ ਅੱਜ ਮਿਲਣ ਵਾਲੇ ਆ, ਵਧਾਈ ਦੇਣ ਵਾਲੇ ਆ ਔਰ ਉਹਨੂੰ welcome ਕਰਨ ਲਈ ਆਏ ਆ, ਇਹਨਾਂ ਸਾਰਿਆਂ ਦਾ ਸਿਰ ਉੱਚਾ ਹੋਏਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਰੇ ਮੇਰੇ ਮੁਹੱਲੇ ਦੇ ਵਸਨੀਕ ਜਾਂ ਮੇਰੇ ਸੱਜਣ ਮਿੱਤਰ ਸਾਰੇ ਇੱਥੇ ਵਧਾਈ ਦੇਣ ਆਏ ਆ ਜਾਂ ਖੁਸ਼ੀ ਜ਼ਾਹਰ ਕਰਨ ਆਏ ਆ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਹ ਜਿਹੜੀ ਪ੍ਰਾਪਤੀ ਆ, ਇਹ ਮਤਲਬ ਸਾਡੇ ਇਕੱਲੇ ਪਰਿਵਾਰ ਦੀ ਨਹੀਂ ਆ, ਇਹ ਬਹੁਤ ਸਾਰੀਆਂ ਸੱਜਣਾ ਮਿੱਤਰਾਂ ਦੀਆਂ ਅਸੀਸਾਂ, ਗਾਈਡੈਂਸ ਜਿਹੜੀ ਆ ਉਹਦੇ ਵਿੱਚ ਉੱਤੇ ਨਿਰਭਰ ਕਰਦਾ ਸੀਗਾ। ਔਰ ਬਹੁਤ ਸਾਡੇ ਮਹਾਂਪੁਰਖ ਖੜ੍ਹੇ ਬਾਬਾ ਜੀ, ਅਤੇ ਮੇਰਾ ਖਿਆਲ ਜਿੱਦਣ ਇਹਦਾ ਟੈਸਟ ਸੀ, ਮੈਂ ਇਹਨਾਂ ਨੂੰ ਤੜਕੇ ਛੇ ਵਜੇ ਫੋਨ ਕੀਤਾ ਸੀ, ਮੈਂ ਕਿਹਾ ਅਰਦਾਸ ਕਰਨੀ ਤੁਸੀਂ, ਇਹਨਾਂ ਅਰਦਾਸਾਂ ਕੀਤੀਆਂ। ਔਰ ਪੜ੍ਹਾਈ ਇਹਦੀ ਮਿਹਨਤ ਸੀ, ਨਾਲ ਬਾਕੀ ਪਰਿਵਾਰ ਦਾ ਸਹਿਯੋਗ, ਸੱਜਣਾ ਮਿੱਤਰਾਂ ਦਾ ਸਾਰਿਆਂ ਦਾ ਸਹਿਯੋਗ, ਉਹਦਾ ਕਰਕੇ ਹੀ ਇਹ ਪ੍ਰਾਪਤੀ ਹੋਈ ਆ। ਔਰ ਮੈਂ ਸਭ ਤੋਂ ਜ਼ਿਆਦਾ ਜਿਹੜਾ ਵਾਹਿਗੁਰੂ ਜੀ ਦਾ ਸ਼ੁਕਰ ਕਰਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਕਿ ਜਿਨ੍ਹਾਂ ਨੇ ਮਾਣ ਬਖਸ਼ਿਆ। ਔਰ ਇਹ ਸਭ ਕੁਝ ਉਸ ਦਰ ਤੋਂ ਹੀ ਮਿਲਦਾ। ਉਸ ਦਰ ਦੀ ਕਿਰਪਾ ਹੋਵੇ ਤੇ ਪੜ੍ਹਿਆ ਜਾ ਸਕਦਾ, ਉਸ ਦਰ ਦੀ ਕਿਰਪਾ ਹੋਵੇ ਤੇ ਮਿਹਨਤ ਹੋ ਸਕਦੀ ਆ। ਔਰ ਇਹ ਸਾਰਾ ਗੁਰੂ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਆ ਸਾਡੇ ਪਰਿਵਾਰ 'ਤੇ। ਉਹਦੇ ਦਾ ਟੈਸਟ ਪੋਸਟਪੋਨਡ ਹੋਇਆ, ਦਿਲ ਛੱਡਦਾ ਸੀਗਾ, ਪਰ ਫਿਰ ਲੱਗ ਜਾਂਦਾ ਸੀ ਇੱਦਾਂ। ਤਕਰੀਬਨ ਇਹ ਦੋ ਹਜ਼ਾਰ ਬਾਈ ਦਾ ਅਪਲਾਈ ਕੀਤਾ ਸੀਗਾ, ਹੁਣ ਅੱਜ ਪੱਚੀ ਆ ਗਈ ਆ। ਉਹਦੇ ਵਿੱਚ ਕਈ ਉਤਰਾਅ ਚੜ੍ਹਾਅ ਆਏ, ਕਈ ਕੁਛ ਆਇਆ, ਹੁਣ ਵੀ ਕਈ ਕੁਝ ਹੋਇਆ, ਜਿੱਦਾਂ ਇਹਨਾਂ ਦੀ ਅਪੁਆਇੰਟਮੈਂਟ ਹੋਣ ਤੋਂ ਬਾਅਦ ਵੀ ਬਹੁਤ ਕੁਝ, ਕਈ ਬੰਦੇ ਜਿਹੜੇ ਰਹਿ ਜਾਂਦੇ ਉਹ ਵੀ ਆਪਣਾ ਕਰਦੇ ਬੜਾ ਕੁਝ। ਅਤੇ ਪਰ ਫਿਰ ਵੀ ਗੁਰੂ ਮਹਾਰਾਜ ਨੇ ਜਿਹੜਾ ਆਸ਼ੀਰਵਾਦ ਸੀਗਾ ਜਾਂ ਸਿਰ 'ਤੇ ਮਿਹਰ ਦਾ ਹੱਥ ਸੀਗਾ, ਉਹ ਹਮੇਸ਼ਾ ਬਣਾਈ ਰੱਖਿਆ। ਉਹਨੂੰ ਮਤਲਬ ਜਿਹੜਾ ਬਹੁਤ ਹੌਸਲਾ ਦਿੱਤਾ ਇਹਨੂੰ ਬੱਚੇ ਨੂੰ ਅਤੇ ਇੱਥੋਂ ਤੱਕ ਪਹੁੰਚਿਆ। ਸੋ ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਔਰ ਸ਼ੁਕਰਗੁਜ਼ਾਰ ਆ ਸਾਰੇ ਜਿਹੜੇ ਇੱਥੇ ਅੱਜ ਆਏ ਆ, ਅਤੇ ਔਰ ਕਾਫੀ ਚਿਰ ਵੇਟ ਵੀ ਕੀਤੀ ਆ, ਉਹਦੇ ਵਾਸਤੇ ਮੈਂ ਗੁਸਤਾਖੀ ਚਾਹੁੰਦਾ, ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਭ ਤੋਂ ਪਹਿਲਾਂ ਆਪਣੇ ਵੱਡੇ ਵੀਰ ਗੁਰਪ੍ਰੀਤ ਸਿੰਘ ਔਲਖ ਜੀ ਨੂੰ ਵਧਾਈਆਂ ਦੇਵਾਂਗਾ, ਜਿਨ੍ਹਾਂ ਦਾ ਫਰਜ਼ੰਦ ਅੱਜ ਪੀਸੀਐਸ ਬਣ ਕੇ ਐਸਡੀਐਮ ਲੱਗਾ। ਉੱਥੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਤੁਸੀਂ ਦੇਖਿਆ ਸਿਸਟਮ ਦੇ ਵਿੱਚ ਕਿ ਕੋਈ ਵੀ ਜਿਹੜਾ ਮੀਡੀਓਕਰ ਫੈਮਿਲੀ ਦਾ ਜਾਂ ਨੀਚੇ ਉੱਠ ਕੇ ਇਹੋ ਜਿਹੀ ਨੌਕਰੀ ਦਾ ਸੋਚ ਨਹੀਂ ਸੀ ਸਕਦਾ, ਕਰੋੜਾਂ ਰੁਪਈਆਂ ਦੀਆਂ ਬੋਲੀਆਂ ਲੱਗਦੀਆਂ ਸੀ। ਪਰ ਅੱਜ ਜਿਹੜੀ ਸਰਕਾਰ, ਜੋ ਮਰਜ਼ੀ ਲੋਕ ਕਹਿਣ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਜਿਹਦੇ ਵਿੱਚ ਇੱਕ ਨਹੀਂ ਜਿਹੜਾ ਪੜ੍ਹਨ ਵਾਲੇ ਬੱਚੇ ਜਿਹੜੇ ਇੱਥੇ ਮਿਹਨਤ ਕਰਨ ਵਾਲੇ ਬੱਚੇ, ਉਹ ਆਪਣੀ ਚੋਇਸ ਦੀ ਨੌਕਰੀ ਰੱਖਦੇ ਆ। ਪਹਿਲਾਂ ਵੀਰਾ ਬੇਟਾ ਕਿਸੇ ਹੋਰ ਡਿਪਾਰਟਮੈਂਟ ਸਿਲੈਕਟ ਹੋਇਆ ਸੀ, ਉਹ ਤੋਂ ਬਾਅਦ ਤਿਆਰੀ ਕੀਤੀ, ਪੀਸੀਐਸ ਸਿਲੈਕਟ ਹੋਇਆ, ਅੱਜ ਐਸਡੀਐਮ ਬਣਿਆ। ਸੋ ਇਹ ਜਿਹੜੀ ਸੋਚ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ, ਉਹਦੀ ਸੋਚ ਕਰਕੇ ਬਿਨਾਂ ਕਰਪਸ਼ਨ ਤੋਂ ਇਹ ਕਹਿ ਦੇਣ ਕਿਸੇ ਨੂੰ ਰੁਪਈਆ ਦੇ ਕੇ ਐਸਡੀਐਮ ਲੱਗੇ ਨੇ, ਜਿਹੜੀ ਜਦ ਕਿ ਪਹਿਲਾਂ ਸ਼ਰੇਆਮ ਹੁੰਦਾ ਸੀ ਕਿਸੇ ਨੇ ਕੋਈ ਇੰਸਪੈਕਟਰ ਰੱਖਣਾ ਕਿੰਨੇ ਲੱਖ ਰੁਪਈਆ, ਔਰ ਜੇ ਕਿੰਨੇ ਡੀਐਸਪੀ ਲੱਗਣਾ ਜਾਂ ਪੀਪੀਐਸ ਜਾਂ ਪੀਸੀਐਸ ਲੱਗਣਾ ਤੇ ਕਰੋੜਾਂ ਰੁਪਈਆਂ ਦੀ ਬੋਲੀ ਹੁੰਦੀ ਸੀ। ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਉਹਨਾਂ ਦੀ ਸੋਚ ਆ, ਉਹਦਾ ਇੱਕ ਨਮੂਨਾ ਕਿ ਆਮ ਘਰਾਂ ਦੇ ਜਿਹੜੇ ਬੱਚੇ ਆ ਉਹ ਪੀਸੀਐਸ ਬਣ ਰਹੇ, ਪੀਸੀਐਸ ਜੁਡੀਸ਼ਰੀ 'ਚ ਜਾ ਰਹੇ ਨੇ, ਜਿਹੜੇ ਈਵਨ ਕੋਈ ਇੱਥੇ ਰਿਕਸ਼ਾ ਚਲਾਉਣ ਵਾਲੇ ਵੀ ਜਿਹੜੇ ਪਰਿਵਾਰ ਸੀ, ਉਹਨਾਂ ਦੀ ਬੇਟੀ ਜੱਜ ਸਿਲੈਕਟ ਹੋਈ, ਜਦ ਕਿ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਕੋਈ ਇਸ ਗੱਲ ਦਾ ਸੋਚਿਆ ਵੀ ਨਹੀਂ ਸੀ ਜਾ ਸਕਦਾ। ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਊਂਗਾ ਕਿ ਜਿਨ੍ਹਾਂ ਨੇ ਇਹੋ ਜਿਹਾ ਜਿਹੜਾ ਬੱਚਿਆਂ ਨੂੰ, ਜਿਹੜੇ ਲੋੜ, ਜਿਹੜੇ ਮਿਹਨਤ ਕਰਨ ਵਾਲੇ ਬੱਚੇ ਆ, ਉਹਨਾਂ ਨੂੰ ਇੱਥੋਂ ਤੱਕ ਮੁਕਾਮ ਤੱਕ ਪਹੁੰਚਾਇਆ। ਔਰ ਜਿਹੜਾ ਮਾਈਗ੍ਰੇਸ਼ਨ ਹੁੰਦੀ, ਬ੍ਰੇਨ ਡਰੇਨ, ਜੇ ਇੱਦਾਂ ਦੀਆਂ ਨੌਕਰੀਆਂ ਮਿਲਣਗੀਆਂ ਤੇ ਬੱਚੇ ਬਾਹਰ ਕਿਉਂ ਜਾਣਗੇ? ਇਹ ਬਹੁਤ ਵੱਡੀ ਵਧੀਆ ਉਪਰਾਲਾ ਸਰਕਾਰ ਦਾ।
ਪਹਿਲਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡਾ ਭਤੀਜਾ, ਸਾਡੇ ਵੀਰ ਡਾਕਟਰ ਗੁਰਭੇਜ ਸਿੰਘ ਔਲਖ ਦਾ ਬੇਟਾ ਬੜੀ ਵੱਡੀ ਪ੍ਰਾਪਤੀ ਕਰਕੇ ਘਰ ਪਹੁੰਚਿਆ, ਪੀਸੀਐਸ ਕਰਕੇ ਐਸਡੀਐਮ ਦੀ ਪੋਸਟ ਤੇ ਕੁਰਸੀ ਤੇ ਪਹੁੰਚਿਆ। ਅਸੀਂ ਪਰਿਵਾਰ ਨੂੰ ਵਧਾਈਆਂ ਦਿੰਦੇ ਹਾਂ। ਇਹ ਸਾਡਾ ਸਾਰਾ ਸਾਂਝਾ ਪਰਿਵਾਰ ਹੈ। ਅਸੀਂ ਇਲਾਕਾ ਵਾਸੀ ਵੀ ਇਕੱਠੇ ਹੋਏ ਹਾਂ ਔਰ ਪਰਿਵਾਰ ਦੇ ਨਾਲ ਜੁੜੇ ਹੋਏ ਰਿਸ਼ਤੇਦਾਰ ਵੀ ਇਕੱਠੇ ਹੋਏ ਹਾਂ। ਅਸਲ ਦੇ ਵਿੱਚ ਇਹ ਜਿਹੜਾ ਮਕਸਦ ਹੈ, ਇਹ ਮੈਂ ਗੁਰਭੇਜ ਸਿੰਘ ਔਲਖ ਨੂੰ ਲੰਮੇ ਸਮੇਂ ਤੋਂ ਜਾਣਦਾ। ਇਹਨਾਂ ਦੇ ਵਿੱਚ ਇਮਾਨਦਾਰੀ ਕੁੱਟ-ਕੁੱਟ ਕੇ ਭਰੀ ਔਰ ਉਸੇ ਇਮਾਨਦਾਰੀ ਦਾ ਨਤੀਜਾ ਕਿ ਅੱਜ ਇਹਨਾਂ ਦਾ ਬੇਟਾ ਏਡੀ ਵੱਡੀ ਪੋਸਟ ਤੇ ਸਿਲੈਕਟ ਹੋਇਆ ਔਰ ਬੱਚੇ ਦੀ ਮਿਹਨਤ ਹੈ। ਔਰ ਸਭ ਤੋਂ ਜ਼ਿਆਦਾ ਸ਼ੁਕਰਾਨਾ ਉਸ ਅਕਾਲ ਪੁਰਖ ਪਰਮਾਤਮਾ ਦਾ ਕਿ ਉਹਨਾਂ ਨੇ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਆ। ਇਹਨਾਂ ਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਗੱਲਾਂ ਬਹੁਤ ਕੀਤੀਆਂ ਜਾ ਸਕਦੀਆਂ ਨੇ। ਅੱਜ ਅਸੀਂ ਧੰਨਵਾਦੀ ਹਾਂ ਉਸ ਅਕਾਲ ਪੁਰਖ ਦੇ ਕਿ ਉਹਨਾਂ ਨੇ ਬੜੀ ਵੱਡੀ ਬਖਸ਼ਿਸ਼, ਬੜੀ ਵੱਡੀ ਦੌਲਤ ਇਹਨਾਂ ਦੀ ਝੋਲੀ 'ਚ ਪਾਈ ਹੈ। ਔਰ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ, ਜਿੱਦਾਂ ਸਾਡੇ ਸਰਦਾਰ ਜੀ ਨੇ ਅਹ, ਅਰਦਾਸ ਕੀਤੀ ਹੈ ਬੜੀ ਵੱਡੀ ਉੱਚੀ ਪ੍ਰਾਪਤੀ ਦੀ, ਉਹ ਵੀ ਅਸੀਂ ਦੁਆ ਕਰਾਂਗੇ ਕਿ ਛੇਤੀ ਇਹ ਸਾਡਾ ਹੋਣਹਾਰ ਫਰਜ਼ੰਦ ਉਸ ਪਦਵੀ ਤੱਕ ਪਹੁੰਚੇ। ਔਰ ਗੱਲ ਸਰਕਾਰ ਦੀ ਕਰ ਰਹੇ ਹਾਂ, ਵਾਕਿਆ ਹੀ ਸਿਸਟਮ ਨੂੰ ਬਦਲਣ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਇਸ ਵੇਲੇ ਘੰਟਾ ਘਰ ਸਕੂਲ ਐਸਐਮਸੀ ਕਮੇਟੀ ਦਾ ਚੇਅਰਮੈਨ ਹਾਂ ਔਰ ਉੱਥੋਂ ਜਿਹੜੀ ਪੜ੍ਹੀ ਹੋਈ ਬੱਚੀ ਸਾਡੀ ਛੇਵੀਂ ਤੋਂ ਬਾਰ੍ਹਵੀਂ ਜਮਾਤ ਤੱਕ ਬੱਚੀ ਪੜ੍ਹੀ ਹੋਈ ਸ਼ਿਵਾਨੀ, ਉਹ ਜੱਜ ਦੇ ਕੁਰਸੀ ਤੇ ਪਹੁੰਚੀ ਹੈ। ਸਧਾਰਨ ਘਰ ਦੀ ਬੱਚੀ, ਜਿਹਦਾ ਬਾਪ ਮਜ਼ਦੂਰ ਔਰ ਮਾਮਾ ਆਟੋ ਰਿਕਸ਼ਾ ਚਲਾ ਕੇ ਮਾਮੇ ਨੇ ਭਾਣਜੀ ਪਾਲੀ, ਅਹ ਸਧਾਰਨ ਘਰ ਦੀ ਬੱਚੀ। ਜਦੋਂ ਉਹੋ ਜਿਹੇ ਬੱਚਿਆਂ ਨੂੰ ਬੜੀਆਂ ਵਧੀਆ ਪਦਵੀਆਂ ਤੇ ਨਿਵਾਜਿਆ ਜਾ ਰਿਹਾ ਤੇ ਇਹ ਬੱਚਾ ਚੰਗੇ ਭਲੇ ਘਰੋਂ ਬੜੀ ਵਧੀਆ ਮਿਹਨਤ ਕਰਕੇ ਇਸ ਡਿਗਰੀ ਨੂੰ ਇਹਨੇ ਪ੍ਰਾਪਤ ਕੀਤਾ। ਤੇ ਬਹੁਤ ਬਹੁਤ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਤੇ ਸਭ ਤੋਂ ਜ਼ਿਆਦਾ ਵਧਾਈਆਂ ਗੁਰਭੇਜ ਸਿੰਘ ਔਲਖ ਦੇ ਪਰਿਵਾਰ ਨੂੰ ਤੇ ਸਾਡੇ ਹੋਣਹਾਰ ਫਰਜ਼ੰਦ ਨੂੰ।
ਸਾਰਿਆਂ ਨੂੰ ਫਤਿਹ ਬੋਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਟਾਰਟਿੰਗ ਤੋਂ ਅਸੀਂ ਸਾਨੂੰ ਅਠਾਰਾਂ ਸਾਲ ਸਾਡੀ ਦੋਸਤੀ ਨੂੰ ਹੋ ਗਏ। ਸ਼ੁਰੂ ਤੋਂ ਹੀ ਇਹ ਮੇਰਾ ਅ, ਲਵਪ੍ਰੀਤ ਸਿੰਘ ਬਹੁਤ ਮਿਹਨਤੀ ਸੀਗਾ ਤੇ ਸਾਨੂੰ ਲੱਗਦਾ ਵੀ ਸੀ ਕਿ ਕੁਛ ਨਾ ਕੁਛ ਅਚੀਵ ਕਰੂਗਾ ਆਪਣੀ ਲਾਈਫ 'ਚ। ਤੇ ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਡਾ ਦੋਸਤ ਪੀਸੀਐਸ ਸਿਲੈਕਟ ਹੋਇਆ।